2 ਸਾਲ 2 ਮਹੀਨਿਆਂ ਚ ਡੇਰਾ ਸਿਰਸਾ ਮੁਖੀ 8 ਮਹੀਨੇ ਬਾਹਰ ਰਹਿੰਦਾ। ਪਿਛਲੇ 2 ਸਾਲ 2022 ਤੇ 2023 ਪੂਰਾ ਇੱਕ ਇੱਕ ਸਾਲ, ਤੇ ਆ 24 ਦਾ ਤਾਂ ਜਨਵਰੀ ਫਰਵਰੀ ਲੰਘਿਆ। ਸੋ ਇਸ ਲਈ 2 ਸਾਲ 2 ਮਹੀਨੇ, ਮਤਲਬ 26 ਮਹੀਨਿਆਂ ਚ 8 ਮਹੀਨੇ ਬਾਹਰ, 232 ਦਿਨ, ਤੇ ਜੇ ਸਾਰੀ ਮਿਲਾ ਲਓ 234 ਦਿਨਾਂ ਦੀ ਪੈਰੋਲ ਹੈ। ਹੁਣ ਤੱਕ 9 ਵਾਰ ਡੇਰਾ ਸਿਰਸਾ ਮੁਖੀ ਪੈਰੋਲ ਤੇ, ਤੇ ਅੱਜ ਵੀ ਪੈਰੋਲ ਤੇ ਹੈ ਜੇ 10 ਮਾਰਚ ਨੂੰ ਜਾਣਾ ਅੰਦਰ। ਸੋ ਆ ਅਕਤੂਬਰ ਦੇ ਵਿੱਚ 2020 ਦੇ ਵਿੱਚ ਇੱਕ ਦਿਨ ਦੀ ਮਿਲਦੀ ਆ, 21 ਦੇ ਵਿੱਚ ਇੱਕ ਦਿਨ ਦੀ ਮਿਲਦੀ ਆ, ਤੇ ਫਿਰ ਸ਼ੁਰੂ ਹੋ ਗਈ ਕੰਮ ਛੁੱਟੀ। 7 ਫਰਵਰੀ 2022 ਨੂੰ 21 ਦਿਨਾਂ ਦੀ, ਜੂਨ 2022 ਚ 30 ਦਿਨਾਂ ਦੀ, ਅਕਤੂਬਰ 2022 40 ਦਿਨਾਂ ਦੀ, 21 ਜਨਵਰੀ 2023 40 ਦਿਨਾਂ ਦੀ, 20 ਜੁਲਾਈ 2023 30 ਦਿਨਾਂ ਦੀ, ਨਵੰਬਰ 2023 21 ਦਿਨਾਂ ਦੀ ਤੇ 19 ਜਨਵਰੀ 2024 50 ਦਿਨਾਂ ਦੀ। 9 ਵਾਰ ਪੈਰੋਲ, 22 ਚ ਵੀ ਤਿੰਨ ਵਾਰ, 23 ਚ ਵੀ ਤਿੰਨ ਵਾਰ, ਇੱਥੋਂ ਹੀ ਅੰਦਾਜ਼ਾ ਲਾ ਲਓ। ਸੋ ਇਸ ਲਈ।